ਦੇਖੋ ਅੱਜ ਡੀਜੀਪੀ ਸਾਹਿਬ ਦੇ ਵੱਲੋਂ ਜਿਹੜਾ ਆਪਣਾ ਇੰਟੈਲੀਜੈਂਸ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈ ਉਹਦਾ ਉਦਘਾਟਨ ਕੀਤਾ ਗਿਆ ਹੈ ਤੇ ਡੀਜੀਪੀ ਸਰ ਤੇ ਸੀਪੀ मैम ਦੀ ਪ੍ਰੈਜੈਂਸ ਦੇ ਉੱਤੇ ਅਸੀਂ ਪੂਰਾ ਉਹਨਾਂ ਨੂੰ ਡੈਮੋ ਵੀ ਦਿੱਤਾ ਹੈ ਕਿ ਕਿਵੇਂ ਅਸੀਂ ਇਹਨੂੰ ਪ੍ਰੋਸੈਸ ਕਰ ਰਹੇ ਹਾਂ ਤੇ ਫਰਸਟ ਆਫ 올 ਸਾਰੇ ਸ਼ਹਿਰ ਵਾਸੀਆਂ ਲਈ ਅਸੀਂ 30 ਲੋਕੇਸ਼ਨਸ ਦੇ ਉੱਤੇ ਵਿਜ਼ੂਅਲ ਡਿਸਪਲੇ ਬੋਰਡ ਜਿਹੜੇ ਆ ਉਹ ਲਗਾਏ ਹੋਏ ਹਨ ਸਾਰਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਹੁਣ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਦੇ ਵਿੱਚੋਂ ਔਰ ਤੁਹਾਡਾ ਇਹ ਚਲਾਨ ਹੁਣ ਕੱਟ ਸਕਦਾ ਹੈ ਇਸ ਦੇ ਵਿੱਚ ਅਸੀਂ ਜਿਹੜਾ ਇੰਟਰ ਪਰਸਨਲ ਕਮਿਊਨੀਕੇਸ਼ਨ ਹੈ ਜਿਵੇਂ ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਟ੍ਰੈਫਿਕ ਮੁਲਾਜ਼ਮ ਸਾਡੇ ਜੇ ਗੱਲਬਾਤ ਹੁੰਦੀ ਹੈ ਤਾਂ ਮਤਲਬ ਵਿਵਹਾਰ ਉਹਨਾਂ ਦਾ ਠੀਕ ਨਹੀਂ ਹੁੰਦਾ ਜਾਂ ਕੋਈ ਵੀ ਜਿਹੜੀ ਪਬਲਿਕ ਦੀ ਸ਼ਿਕਾਇਤ ਹੁੰਦੀ ਹੈ ਉਹ ਹੁਣ ਮਿਨੀਮਾਈਜ਼ ਕਰਕੇ ਤੇ ਪੂਰਾ ਟਰਾਂਸਪੈਰੈਂਸੀ ਦੇ ਉਸੇ ਅਸੀਂ ਮੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਕਿੰਨੇ ਚੌਂਕਾਂ ਦਾ ਰੁਕਟਨ ਹੋਇਆ ਤੇ ਕਿੰਨੇ ਚੌਂਕ ਅੱਜ ਤੋਂ ਸਟਾਰਟ ਹੋ ਚੁੱਕੇ ਆਜ ਜਿਹੜਾ ਡੀਜੀਪੀ ਸਾਹਿਬ ਨੇ 13 ਚੌਂਕਾਂ ਨੂੰ ਫੰਕਸ਼ਨਲਾਈਜ਼ ਕੀਤਾ ਹੈ ਇੱਥੇ ਤੇ ਉਸ ਦੇ ਵਿੱਚ ਆਪਣਾ ਜਿਵੇਂ ਪੀਪੀ ਚੌਕ ਹੋ ਗਿਆ ਗੁਰੂ ਨਾਨਕ ਮਿਸ਼ਨ ਚੌਕ ਹੋ ਗਿਆ ਸ਼੍ਰੀ ਅੰਬੇਡਕਰ ਚੌਕ ਹੋ ਗਿਆ ਵਰਕਸ਼ਾਪ ਚੌਕ ਹੋ ਗਿਆ ਉਹ ਮੈਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦੇਣਾ 13 ਚੌਕਾ ਦੀ ਉਹ ਫੰਕਸ਼ਨਲਾਈਜ਼ ਹੋ ਚੁੱਕੇ ਨੇ ਤਿੰਨ ਜਿਹੜੀ ਚੀਜ਼ਾਂ ਉਹ ਸਾਡੇ ਕੈਮਰੇ ਹੁਣ ਕੈਪਚਰ ਕਰਨਗੇ ਰੈਡ ਲਾਈਟ ਵਾਇਲੇਸ਼ਨ ਓਵਰ ਸਪੀਡਿੰਗ ਤੇ ਰੋਂਗ ਸਾਈਡ ਜੋ ਵੀ ਆ ਰਿਹਾ ਹੈ ਬੰਦਾ ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਹੁਣ ਸ਼ੁਰੂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਅਵੇਅਰਨੈਸ ਪੂਰੀ ਤਰ੍ਹਾਂ ਫੈਲਾਈ ਜਾਵੇ ਤੇ ਪੂਰਾ ਸਟ੍ਰਿਕਟ ਅਸੀਂ ਹੁਣ ਨਹੀਂ ਕਰ ਰਹੇ ਹਾਂ ਬਟ ਧੀਰੇ ਧੀਰੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਚ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਅਵੇਅਰਨੈਸ ਪਹੁੰਚ ਜਾਏਗੀ ਤੇ ਅਸੀਂ ਉਸ ਨੂੰ ਪੂਰਾ ਸਟ੍ਰਿਕਟਲੀ ਆਪਰੇਸ਼ਨਲਾਈਜ਼ ਕਰਾਂਗੇ ਅੱਜ ਤੋਂ ਵੈਸੇ ਚਲਾਨ ਸ਼ੁਰੂ ਕਰ ਦਿੱਤੇ ਗਏ ਜੀ ਅੱਜ ਤੋਂ ਚਲਾਨ ਸ਼ੁਰੂ ਹੋ ਗਏ ਜੀ ਇੱਕ ਗੱਲ ਕਰੀਏ ਕਿ ਕਿੰਦਾ ਕਈ ਜਗ੍ਹਾ ਤੇ ਜਰਨਲਾਈਨ ਲੱਗੀ ਹੋਈ ਤੇ ਕਈ ਜਗ੍ਹਾ ਤੇ ਜਰਨਲਾਈਨ ਤੋਂ 10-10 ਗੱਡੀਆਂ ਜਿਹੜੀਆਂ ਕ੍ਰੋਸ ਹੋ ਜਾਂਦੀਆਂ ਤੇ ਉਹਨਾਂ ਨੂੰ ਕਿੱਦਾਂ ਮੈਨੇਜ ਕਰ ਤੁਹਾਡੇ ਵੱਲੋਂ ਜਦੋਂ ਇੱਕ ਸਾਤ ਅਨੁਪਾਤ ਦਾ ਟ੍ਰੈਫਿਕ ਫਲੋ ਜ਼ਿਆਦਾ ਹੁੰਦਾ ਪੀਕ ਆਵਰਸ ਦੇ ਉੱਤੇ ਜੇ 10 ਗੱਡੀ ਆਪਣੀ ਕ੍ਰੋਸ ਕਰ ਜਾਂਦੀ ਹੈ ਰੈੱਡ ਲਾਈਟ ਨੂੰ ਤਾਂ ਸਾਡਾ ਜਿਹੜਾ ਫੀਡਲ ਸਿਸਟਮ ਆਈਟੀਐਮਐਸ ਦਾ ਪੋਰਟਲ ਹੈਗਾ ਉਹ ਸਾਰੀ ਗੱਡੀਆਂ ਨੂੰ ਇੱਕ ਟੈਬੂਲਰ ਫਾਰਮ ਦੇ ਵਿੱਚ ਸਾਨੂੰ ਨੋਟ ਕਰਕੇ ਦੇ ਦਿੰਦਾ ਹੈ ਫਿਰ ਸਾਡੇ ਇੱਥੇ ਆਪਰੇਟਰ ਬੈਠੇ ਹੋਏ ਨੇ ਉਹ ਆਪਰੇਟਰ ਉਹ ਸਾਰੀ ਗੱਡੀਆਂ ਨੂੰ ਚੈੱਕ ਕਰਦੇ ਆ ਉਹਦੀ ਸਨੈਪ ਵੀ ਸਾਡੇ ਕੋਲ ਆਂਦੀ ਹੈ ਉਹਦੇ ਵਿੱਚ ਅਸੀਂ ਇੱਕ ਫ੍ਰੈਕਸ਼ਨ ਆਫ ਡਾਊਟ ਵੀ ਨਹੀਂ ਰੱਖਿਆ ਹੋਇਆ ਕਿ ਕਿਸੇ ਨੂੰ ਡਾਊਟ ਹੋ ਕਿ ਸਾਡੀ ਗੱਡੀ ਨਹੀਂ ਉੱਥੇ ਲੰਗੀ ਸੀ ਸਾਡਾ ਫੇਰ ਵੀ ਚਲਾਨ ਕੱਟ ਗਿਆ ਤਾਂ ਸਾਰੀ ਫੀਡ ਸਾਡੇ ਕੋਲ ਹੈ ਸਭ ਵੀ ਸਾਡੇ ਕੋਲ ਹੈ ਸਾਰਾ ਆਰਟੀਓ ਦੀ ਡਿਟੇਲਸ ਵਹੀਕਲ ਦੀ ਸਾਡੇ ਕੋਲ ਹੈ ਅਸੀਂ ਵਹੀਕਲ ਵੀ ਮੈਚ ਕਰਦੇ ਆਂ ਤੋਂ ਸਾਰਾ ਫੁੱਲ ਪ੍ਰੂਫ ਜਿਹੜਾ ਟਰਾਂਸਪੇਰੈਂਟ ਸਿਸਟਮ ਹੈ ਇੱਥੇ ਅਸੀਂ ਅਪਰੇਸਨਾਈਜ਼ ਕੀਤਾ ਨੰਬਰ ਪਲੇਟਾਂ ਦੇ ਉੱਤੇ ਐਡਰੈਸ ਨਹੀਂ ਹੁੰਦਾ ਕਈ ਸਰਕਾਰੀ ਨੰਬਰ ਪਲੇਟਾਂ ਨਹੀਂ ਲਗਾਏ ਉਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ ਕਈਆਂ ਤੇ ਗਲਤ ਐਡਰੈਸ ਹੁੰਦੇ ਕਈਆਂ ਦੇ ਆਰਸੀਆਂ ਨਹੀਂ ਚੜੀਆਂ ਹੁੰਦੀਆਂ ਉਸਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ ਕੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਜਾਂਦੀ ਹੈ ਦੇਖੋ ਇਸ ਸਿਸਟਮ ਦਾ ਇੱਕ ਕਾਫੀ ਬੈਨੀਫੀਸ਼ੀਅਲ ਐਸਪੈਕਟ ਇਹ ਵੀ ਹੈਗਾ ਕਿਵੇਂ ਜਿਵੇਂ ਕੋਈ ਗੱਡੀ ਹੈਗੀ ਛੱਕੀ ਗੱਡੀ ਹੈਗੀ ਤੋਂ ਉਹਦੀ ਮਿਲਦੀ ਹੈ origignal owner ਦੀ ਮਿਲਦੀ ਹੈ ਕੀ ਪਤਾ ਉਸ ਗੱਡੀ ਦਾ ਹਿਸਟਰੀ ਕੀ ਹੋਵੇ ਹੈ ਨਾ ਤੋਂ ਜਦੋਂ ਅਸੀਂ ਫੀਡ ਕਰਦੇ ਆ ਸਾਨੂੰ ਉਹ ਜਿਹੜੇ ਓਨਰ ਦੀ ਡਿਟੇਲ ਮਿਲਦੀ ਹੈ ਉਹਦਾ ਨੰਬਰ ਨੰਬਰ ਮਿਲਦਾ ਜੇ ਉਹਨੂੰ ਕੰਟੈਕਟ ਕਰਾਂਗੇ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਭਾਈ ਉਸ ਬੰਦੇ ਦੀ ਗੱਡੀ ਨਹੀਂ ਹੈਗੀ ਕਿਉਂਕਿ ਮੈਸੇਜ ਜਿਹੜਾ ਚਲਾਉਂਦਾ ਹੈ ਉਹ ਕਿਹਨੂੰ ਜਾਏਗਾ ਜਿਹੜਾ ਰਜਿਸਟਰ ਨੰਬਰ ਆਰਸੀ ਦੇ ਉੱਤੇ ਲੱਗਿਆ ਹੋਇਆ ਹੈ ਜੇ ਉਹਦੇ ਵਿੱਚ ਕੋਈ ਵੀ ਉਹਨੂੰ ਡਾਊਟ ਆਉਂਦਾ ਕਿ ਸਰ ਮੇਰੇ ਕੋਲ ਤਾਂ ਇਹ ਗੱਡੀ ਹੈ ਹੀ ਨਹੀਂ ਤਾਂ ਉਹ ਸਾਨੂੰ ਫਲੈਗ ਹੋ ਜਾ ਕੇ ਭਾਈ ਗੱਡੀ ਦੀ ਕੋਈ ਹਿਸਟਰੀ ਹੈ ਉਹ ਜਾਂ ਚੋਰੀ ਦੀ ਹੋ ਸਕਦੀ ਹੈ ਕੁਝ ਵੀ ਹੋ ਸਕਦਾ ਹੈ ਨਾ ਫਿਰ ਅਸੀਂ ਉਹਨੂੰ ਟਰੈਕ ਕਰਕੇ ਜਿਸ ਬੰਦੇ ਕੋਲ ਹੈ ਫਿਰ होਦੇ ਤੇ ਜਿਹੜੀ ਕ੍ਰਿਮੀਨਲ ਆਫੈਂਸ ਦੀ ਕਾਰਵਾਈ ਬਣਦੀ ਉਹ ਅਸੀਂ ਕਿੰਨੇ ਸਮੇਂ ਤੇ ਜਿਹੜਾ ਉਹਨਾਂ ਦੇ ਮੈਸੇਜ ਜਿਹੜਾ ਪਹੁੰਚ ਜਾਏਗਾ ਤੁਹਾਡੇ ਵੱਲੋਂ ਤਾਂ ਚਲਾਨ ਕੱਟੇਗਾ ਕਿਦਾਂ ਜਲੰਧਰ ਤੋਂ ਬਾਅਦ ਦੀ ਗੱਡੀ ਹੋਣੀ ਹੈ ਕਿੰਨੇ ਸਮੇਂ ਤੋਂ ਉਹਨਾਂ ਦਾ ਚਲਾਨ ਪਹੁੰਚੇਗਾ ਉਹ ਕਿਦਾਂ ਚਲਾਨ ਉਹਨੂੰ ਮੈਨੇਜ ਕਰਨਗੇ ਕਿਦਾਂ ਬੁੱਕ ਦੇ ਦੇਖੋ ਜਿਵੇਂ ਜੇ ਮੈਂ ਤੁਹਾਨੂੰ ਦੱਸਾਂ ਪ੍ਰੋਸੈਸ ਦੇ ਵਿੱਚ ਜਿੰਨਾ ਟਾਈਮ ਲੱਗਦਾ ਹੈ ਮੁਸ਼ਕਿਲ ਤੇ ਤੁਹਾਨੂੰ 15 ਤੋਂ 20 ਸੈਕਿੰਡ ਲੱਗਣੇ ਹੈ ਕਿ ਤੁਹਾਡਾ ਵਾਇਲੇਸ਼ਨ ਹੋਇਆ ਤੇ ਚਲਾਨ ਤੁਹਾਨੂੰ ਮੋਬਾਈਲ ਦੇ ਉੱਤੇ ਆ ਗਿਆ ਬਟ ਜਿਵੇਂ ਮੈਂ ਤੁਹਾਨੂੰ ਦੱਸਿਆ ਹੁਣ ਸ਼ੁਰੂ ਦੇ ਵਿੱਚ ਅਸੀਂ ਇੰਨਾ ਸਟ੍ਰਿਕਟ ਨਹੀਂ ਕਰ ਰਹੇ ਆ ਇਹਨੂੰ ਤਾਂ ਕਿ ਪਬਲਿਕ ਦੇ ਵਿੱਚ ਪੂਰੀ ਅਵੇਅਰਨੈਸ ਫੈਲ ਜਾਵੇ ਬਟ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਲੋਕਲਾਈਟਸ ਨੂੰ ਇਹੀ ਕਹਾਂਗਾ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਸਾਡਾ ਜਿਹੜਾ ਓਵਰ ਦਾ ਟਾਈਮ ਹੈ ਪੂਰਾ ਸਟ੍ਰਿਕਟ ਇੱਥੇ ਤੇ ਚਲਾਨ ਹੋ ਜਾਊਗਾ ਜਿਵੇਂ ਤੁਸੀਂ ਰੈੱਡ ਲਾਈਟ ਕ੍ਰੋਸ ਕਰੋਗੇ ਹੋ ਸਕਦਾ ਹੈ ਅੱਧੇ ਮਿੰਟ ਬਾਅਦ ਤੁਹਾਨੂੰ ਘਰ ਪਹੁੰਚਣ ਤੇ ਹੀ ਮੈਸੇਜ ਮਿਲ ਜਾਵੇ ਕਿ ਸਾਡਾ ਤੁਹਾਡਾ ਚਲਾਨ